ਇਲੈਕਸ਼ਨ ਆਮ ਪਾਰਟੀ ਵਧੀਆ ਨਹੀਂ ਹੈਗੀ, ਬਸ ਜਿਹੜਾ ਸਰਹੰਦ ਦਾ ਐਮਐਲਏ ਵਧੀਆ ਨਹੀਂ ਹੈਗਾ, ਨਾ ਕੰਮ ਕਰਦਾ ਕੋਈ, ਪਰ ਵੋਟ ਦੀ ਆਮ ਪਾਰਟੀ ਨੂੰ ਹੀ ਪਾਣੀ ਹੈ।
ਹੂੰ ਇਹ ਕੀ ਚੱਕਰ ਹੈ?
ਉਹ ਐ ਭਗਵੰਤ ਮਾਨ ਵਧੀਆ, ਇਹ ਨਹੀਂ ਵਧੀਆ, ਤਾਂ ਕੰਮ ਕਿਸੇ ਦਾ ਕਰਾਂਦਾ ਨਹੀਂ, ਬਸ ਮਿੱਠੇ ਲੋਲੀਪੋਪ ਦੇ ਦਿੰਦਾ।
ਹੂੰ
ਕੰਮ ਜਿਹੜਾ ਕੋਈ ਜਾਂਦਾ ਕੰਮ ਕਰਾਉਣ ਵਾਸਤੇ ਫੋਨ ਕਰਦਾ, ਹੈਲੋ ਜੀ ਮੇਰਾ ਬੰਦਾ ਆ ਰਿਹਾ ਜੀ, ਇਹਦਾ ਕੰਮ ਹੁਣ ਅੱਗੋਂ ਅੱਗੇ ਆ ਕੇ ਹੁੰਦਾ ਨਹੀਂ, ਚਾਰ ਗੇੜੇ ਮਾਰਦਾ ਉਹਦੇ ਕੋਲ ਹੁੰਦਾ, ਮੁੜ ਕੇ ਕਹਿੰਦਾ ਬੰਦਾ ਵਧੀਆ ਨਹੀਂ। ਇੱਕ ਗੱਲ ਹੈ, ਜਿਹੜੀ ਅਕਾਲੀ ਸਰਕਾਰ ਸੀ ਇਹ ਵਧੀਆ ਸਰਕਾਰ ਸੀ, ਕੰਮ ਹੋ ਜਾਂਦੇ ਸੀ ਸਾਰੇ।
ਅਕਾਲੀ ਦਲ ਨਹੀਂ ਆਉਣਾ,
ਨਾ ਆਊਗੀ ਆਮ ਪਾਰਟੀ ਹੰਡਰਡ ਪਰਸੈਂਟ।
ਆਊਗੀ ਆਮ ਹੀ। ਨਾਲੇ ਤੁਸੀਂ ਕਹਿੰਦੇ ਐਮਐਲਏ ਕੰਮ ਨਹੀਂ ਕਰਦਾ।
ਪਰ ਇਹ ਨਹੀਂ ਕਰਦਾ ਭਗਵੰਤ ਮਾਨ ਤਾਂ ਵਧੀਆ ਨਾ, ਉਹ ਜਿਹਨੇ ਜਿਹਨੇ ਸਾਨੂੰ ਬਿਜਲੀ ਮਾਫ ਕਰਤੀ, ਆ ਲੇਡੀਜ਼ ਨੂੰ ਘੁੰਮਣ ਲਾਤਾ, ਕੰਮ ਠੀਕ ਹੈ।
ਭਗਵਾਨ
ਪਰ ਇੱਕ ਕੰਮ ਕਰਨਾ ਭਗਵੰਤ ਮਾਨ ਇੱਕ ਕੰਮ ਗਲਤ ਕੀਤਾ ਆ, ਜਿਹੜੇ ਬੱਸਾਂ ਵਿੱਚ ਜੇ ਲੇਡੀਜ਼ ਬੰਦ ਹੋਣੀ ਚਾਹੀਦੀ ਫ੍ਰੀ।
ਅਸੀਂ ਫਤਿਹਗੜ੍ਹ ਸਾਹਿਬ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਤੁਹਾਡਾ ਕੀ ਨਾਮ ਹੈ ਜੀ?
ਪਰਮਜੀਤ ਸਿੰਘ ਸੇਠੀ ਜੀ।
ਹੂੰ ਕਿਵੇਂ ਇਲੈਕਸ਼ਨ ਆ ਜਿਹੜਾ ਲੋਕ ਸਭਾ ਦਾ, ਕਿਵੇਂ ਦੇਖ ਰਹੇ ਹੋ?
ਇਲੈਕਸ਼ਨ ਆਮ ਪਾਰਟੀ ਵਧੀਆ ਨਹੀਂ ਹੈਗੀ, ਬਸ ਜਿਹੜਾ ਸਰਹੰਦ ਦਾ ਐਮਐਲਏ ਵਧੀਆ ਨਹੀਂ ਹੈਗਾ, ਨਾ ਕੰਮ ਕਰਦਾ ਕੋਈ, ਪਰ ਪਰ ਵੋਟ ਦੀ ਆਮ ਪਾਰਟੀ ਨੂੰ ਹੀ ਪਾਣੀ ਹੈ।
ਹੂੰ ਤੁਹਾਡੇ ਇਹ ਕੀ ਚੱਕਰ ਹੈ?
ਉਹ ਐ ਭਗਵੰਤ ਮਾਨ ਵਧੀਆ, ਇਹ ਨਹੀਂ ਵਧੀਆ, ਇਹਨੂੰ ਬਦਲ ਕੇ ਹੋਰ ਬੰਦਾ ਆਉਣਾ ਚਾਹੀਦਾ ਐਮਐਲਏ।
ਹੂੰ ਐਮਐਲਏ ਤਾਂ ਹੁਣ ਪੰਜ ਸਾਲਾਂ ਲਈ ਕਿਵੇਂ ਬਦਲਿਆ ਜਾ ਸਕਦਾ?
ਹੁਣ ਆਹੀ ਦੇ ਚੱਕਰ ਹੈ, ਲੋਕ ਇੰਨੇ ਦੁਖੀ ਹੈ, ਤਾਂ ਕੰਮ ਕਿਸੇ ਦਾ ਕਰਾਂਦਾ ਨਹੀਂ, ਬਸ ਮਿੱਠੇ ਲੋਲੀਪੋਪ ਦੇ ਦਿੰਦਾ।
ਤੁਸੀਂ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੇ ਹੋ, ਕਿਹੜੇ ਕਿਹੜੇ ਕੰਮ ਲੱਗਦਾ ਨਹੀਂ ਹੋ ਰਹੇ?
ਹਾਂਜੀ, ਕੰਮ ਜਿਹੜਾ ਕੋਈ ਜਾਂਦਾ ਕੰਮ ਕਰਾਉਣ ਵਾਸਤੇ ਫੋਨ ਕਰਦਾ, ਹੈਲੋ ਜੀ ਮੇਰਾ ਬੰਦਾ ਆ ਰਿਹਾ ਜੀ, ਇਹਦਾ ਕੰਮ ਹੁਣ ਅੱਗੋਂ ਅੱਗੇ ਆ ਕੇ ਹੁੰਦਾ ਨਹੀਂ, ਚਾਰ ਗੇੜੇ ਮਾਰਦਾ ਉਹਦੇ ਕੋਲ ਹੁੰਦਾ, ਮੁੜ ਕੇ ਕਹਿੰਦਾ ਬੰਦਾ ਵਧੀਆ ਨਹੀਂ।
ਅਫਸਰਾਂ ਕੋਲੇ ਜਾਂਦੇ ਹੋ, ਉੱਥੇ ਨਹੀਂ ਗੱਲ ਸੁਣੀ ਜਾਂਦੀ।
ਅਫਸਰ ਕੋਲੋਂ ਜਾਂਦੇ ਆ, ਮੈਂ ਕਹਿੰਦਾ ਕੋਈ ਨਾ ਹੋ ਜਾਊਗਾ ਹੋ ਜਾਊਗਾ, ਬਸ ਇਹੀ ਹੋ ਜਾਂਦਾ ਜੀ, ਮਿੱਠਾ ਲੋਲੀਪੋਪ ਦੇ ਦਿੰਦੇ ਆ।
ਹੂੰ ਪਰ ਤੁਸੀਂ ਮਤਲਬ
ਪਰ ਇੱਕ ਗੱਲ ਹੈ, ਜਿਹੜੀ ਅਕਾਲੀ ਸਰਕਾਰ ਸੀ ਇਹ ਵਧੀਆ ਸਰਕਾਰ ਸੀ, ਕੰਮ ਹੋ ਜਾਂਦੇ ਸੀ ਸਾਰੇ, ਪਰ ਉਹ ਹੁਣ ਸਾਨੂੰ ਪਤਾ ਆਣੀ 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 ਨਹੀਂ ਹੁਣ ਨਾ, ਆਊਗੀ ਆਮ ਪਾਰਟੀ ਹੰਡਰਡ ਪਰਸੈਂਟ।
ਹੂੰ ਅਕਾਲੀ ਦਲ ਨਹੀਂ ਆਉਣਾ, ਆਊਗੀ ਆਮ ਹੀ। ਨਾਲੇ ਤੁਸੀਂ ਕਹਿੰਦੇ ਐਮਐਲਏ ਕੰਮ ਨਹੀਂ ਕਰਦਾ।
ਪਰ ਇਹ ਨਹੀਂ ਕਰਦਾ ਭਗਵੰਤ ਮਾਨ ਤਾਂ ਵਧੀਆ ਨਾ, ਉਹ ਜਿਹਨੇ ਜਿਹਨੇ ਸਾਨੂੰ ਬਿਜਲੀ ਮਾਫ ਕਰਤੀ,
ਭਗਵਾਨ ਹੂੰ
ਆ ਲੇਡੀਜ਼ ਨੂੰ ਘੁੰਮਣ ਲਾਤਾ,
ਹੂੰ ਤੇ ਤੁਹਾਨੂੰ ਲੱਗਦਾ ਭਗਵੰਤ ਮਾਨ ਠੀਕ ਕਰ ਰਿਹਾ?
ਕੰਮ ਠੀਕ ਹੈ। ਪਰ ਇੱਕ ਕੰਮ ਕਰਨਾ ਭਗਵੰਤ ਮਾਨ ਇੱਕ ਕੰਮ ਗਲਤ ਕੀਤਾ ਆ, ਜਿਹੜੇ ਬੱਸਾਂ ਵਿੱਚ ਜੇ ਲੇਡੀਜ਼ ਬੰਦ ਹੋਣੀ ਚਾਹੀਦੀ ਫ੍ਰੀ, ਬਸ ਆਹ ਕੰਮ ਹੋਣਾ ਚਾਹੀਦਾ ਬਸ, ਬਾਕੀ ਸਭ ਕੰਮ ਵਧੀਆ।
ਹੂੰ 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 ਵੈਸੇ ਹੁਣ ਤੁਹਾਡਾ ਹਲਕੇ ਦੇ ਆਪ ਐਮਐਲਏ ਨਾਲ ਜਿਹੜਾ ਸਹੀ ਤਜਰਬਾ ਨਹੀਂਗਾ ਤੁਹਾਡਾ, ਪਰ ਜੇ
ਨਹੀਂ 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 ਕਰਦਾ ਜੀ ਉਹ। ਤੁਸੀਂ ਐਂ ਕਰੋ, ਸਰਵੇ ਕਰਕੇ ਦੇਖ ਲਓ ਭਈ ਬੰਦਾ ਵਧੀਆ ਬੋਲਦਾ ਮਿੱਠਾ, ਪਰ ਕੰਮ ਨਹੀਂ ਹੁੰਦੇ ਕਿਸੇ ਦੇ।
ਪਰ ਤੁਸੀਂ ਤੁਸੀਂ ਫਿਰ ਕਹਿ ਪਰ ਤੁਸੀਂ ਕਹਿ ਤਾਂ ਵੀ ਰਹੇ ਹੋ ਕਿ ਆਊਗੀ ਆਮ ਆਦਮੀ ਪਾਰਟੀ, ਇਹ ਵੀ ਵੱਡੀ ਗੱਲ ਹੈ।
ਹਾਂ, ਆਊਗੀ ਆਮ ਪਾਰਟੀ ਯਾਰ।
ਇੱਕ ਚੱਕਰ ਫਿਰ ਕੀ ਹੈ ਫਿਰ ਇਲਾਕੇ ਦਾ ਐਮਐਲਏ ਦਾ ਕੰਮ ਨਹੀਂ ਤੁਸੀਂ ਕਹਿੰਦੇ ਕਰ ਰਿਹਾ।
ਤੁਸੀਂ ਐਂ ਕਰੋ, ਮੈਂ ਉਰੀ ਹੋਊਂਗਾ, ਤੁਸੀਂ ਵੀ ਇੱਥੇ ਹੀ ਹੈ, ਜਦੋਂ ਇਲੈਕਸ਼ਨ ਤੋਂ ਬਾਅਦ ਪਤਾ ਲੱਗ ਜੂਗਾ ਆਮ ਪਾਰਟੀ ਫੇਰ ਆਊਗੀ।
ਹੂੰ ਫੇਰ ਆਊਗੀ।
ਹਾਂ,
ਤੁਸੀਂ ਭਗਵੰਤ ਮਾਨ ਦੇ ਕਾਫੀ ਵੱਡੇ ਫੈਨ ਲੱਗਦੇ।
ਭਗਵੰਤ ਮਾਨ ਬੰਦਾ ਵਧੀਆ, ਨਾਲੇ ਰੌਣਕੀ ਰਾਮ ਹੈ, ਰੌਣਕੀ।
ਹੂੰ ਨਾਲੇ ਰੌਣਕ ਹੀ ਹੈ। ਹੋਰ ਤੁਹਾਨੂੰ ਕੀ ਪਸੰਦ ਆ ਭਗਵੰਤ ਮਾਨ ਦਾ?
ਇਹਦਾ ਕਮੇਡੀ ਵਧੀਆ ਲੱਗਦਾ ਜੀ, ਇਹਦਾ ਭਾਸ਼ਣ ਵਧੀਆ, ਪਰ ਜੋ ਇਹ ਕਹਿੰਦਾ ਕਰਕੇ ਦਿਖਾਉਂਦਾ।
ਹੂੰ
ਇੱਕ ਇਹ ਗੱਲ ਹੋ ਗਈ, ਜਦੋਂ ਆਪਾਂ ਰਿਸ਼ਤਾ ਕਰਾਂ ਜਾਂਦੇ ਆ, ਉਹ ਰਿਸ਼ਵਤਖੋਰੀ ਬੰਦ ਹੋ ਗਈ ਬਸ।
ਹੂੰ
ਜਿਹੜਾ ਤਹਿਸੀਲ ਕਹਿੰਦਾ ਜੀ ਇੱਕ ਪਰਸੈਂਟ ਕਮਿਸ਼ਨ ਲੱਗੂਗੀ ਤਾਂ ਤੇ ਪਹਿਲੇ ਜੇ ਕਿਸੇ ਨੇ ਇੱਕ ਲੱਖ ਦੀ ਕਰਾਤੀ ਰਿਸ਼ਤੇ ਤਾਂ ਇੱਕ ਹਜ਼ਾਰ ਰੁਪਇਆ ਹੋ ਗਿਆ, ਉਹ ਬੰਦ ਹੋ ਗਿਆ। ਉਹ ਸਭ ਤੋਂ ਵਧੀਆ ਹੋਇਆ।
ਰਿਸ਼ਵਤ ਨੂੰ ਰੋਕ ਲੱਗੀ ਹੈ।
ਹਾਂ, ਰਿਸ਼ਵਤ ਰੋਕ ਬਹੁਤ ਵਧੀਆ ਲੱਗੀ ਹੈ ਜੀ।
ਹੂੰ ਤੇ ਹੋਰ ਤੁਹਾਨੂੰ ਲੱਗ- ਇਮਾਨਦਾਰ ਲੱਗਦਾ ਭਗਵੰਤ ਮਾਨ, ਜੋ ਕਹਿੰਦਾ ਉਹ ਕਰਦਾ?
ਹਾਂ ਹਾਂ, ਉਹ ਕਰਕੇ ਦਿਖਾਉਂਦਾ, ਉਹ ਜੋ ਕਹਿਤਾ ਉਹ ਕਰਕੇ ਦਿਖਾਊਗਾ।
ਹੂੰ
ਤਹਿਸੀਲਦਾਰ ਵੱਲੋਂ ਵਧੀਆ ਕੰਮ ਹੋਇਆ, ਸਭ ਤੋਂ ਬੈਸਟ ਕੰਮ ਉਹ ਹੋਇਆ।
ਜਿਹੜੀ ਰਿਸ਼ਵਤ ਬੰਦ ਹੋਈ ਹੈ।
ਹਾਂ, ਉਹ ਬੰਦ ਹੋ ਗਈ। ਹੁਣ ਤਾਂ ਤਹਿਸੀਲਦਾਰ ਪੈਸੇ ਨਹੀਂ ਲੈ ਸਕਦਾ।
ਹੁਣ ਲੱਗਦਾ ਤਹਿਸੀਲਾਂ ਕਚਹਿਰੀਆਂ 'ਚ ਫਰਕ ਪੈ ਗਿਆ।
ਮੈਂ ਬਾਈ ਜੀ, ਮੈਂ ਪਰਸੋਂ ਰਜਿਸਟਰੀ ਕਰਾ ਕੇ ਲਿਆਇਆ, ਮੇਰਾ ਪੈਸੇ ਨਹੀਂ ਲੱਗਿਆ ਕੋਈ, ਇੱਕ ਰੁਪਇਆ ਨਹੀਂ ਲੱਗਿਆ ਨਾ।
ਇੱਕ ਰੁਪਇਆ ਨਹੀਂ ਲੱਗਿਆ ਹੂੰ ਹੂੰ
ਪਹਿਲਾਂ ਪੈਸੇ ਲੱਗੇ ਮੇਰੇ, ਜੋ ਪਹਿਲਾਂ ਮੈਂ ਜਗ੍ਹਾ ਲਿੱਤੀ ਹੈ, ਦੋ ਪਰਸੈਂਟ ਦੇ ਪੈਸੇ, ਇੱਕ ਪਰਸੈਂਟ ਪੈਸੇ ਲੈਂਦੇ ਆ। ਨਹੀਂ ਕਹਿੰਦੇ ਰਜਿਸਟਰੀ ਹੋਣੀ ਹੋਣੀ ਆ, ਚੱਕੋ ਫੋਟੋ ਰਜਿਸਟਰੀ।
ਹੂੰ
ਫਲਾਣੇ ਬੰਦੇ ਨੂੰ, ਉਹਨੂੰ ਜਿਹਨੇ ਲਿਖੀ ਉਹਨੂੰ ਬੁਲਾ ਕੇ ਲੈ ਕੇ ਆਓ। ਉਹਨਾਂ ਸੈਟਿੰਗ ਕਰਕੇ ਫਿਰ ਪੈਸੇ ਦੇਣੇ ਪੈਂਦੇ ਆ, ਤਾਂ ਜਾ ਕੇ ਰਜਿਸਟਰੀ ਹੁੰਦੀ ਹੈ।
ਇਹ ਸੌਖਾ ਕੰਮ ਕੀਤਾ।
ਇਹ ਕੰਮ ਸੌਖਾ, ਇਹ ਸਭ ਤੋਂ ਵੱਧ ਉਹਨੂੰ ਹਾਰ ਪਾਉਣਾ ਚਾਹੀਦਾ ਫੁੱਲਾਂ ਦਾ।
ਹੂੰ
ਜੇ ਉਰੇ ਆਵੇ ਤਾਂ ਫੁੱਲਾਂ ਦਾ ਹਾਰ ਹੋਣਾ ਚਾਹੀਦਾ ਬਸ।
ਭਗਵੰਤ ਮਾਨ ਫੁੱਲਾਂ ਹਾਰ ਪਾਉਂਦਾ।
ਹਾਂ।